ਹਾਂਜੀ ਹਾਂਜੀ ਬਿਲਕੁਲ ਜੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਆਦੇਸ਼ ਆ ਵੀ ਸਰਕਾਰ ਜਿਹੜੀ ਆ ਤੁਹਾਡੇ ਦੁਆਰ 'ਤੇ ਆਊਗੀ। ਮਤਲਬ ਦਫ਼ਤਰਾਂ ਦੇ ਵਿੱਚ ਜਿਹੜੀ ਖੱਜਲ ਖੁਆਰੀ ਉਹਨੂੰ ਖਤਮ ਕਰਨ ਵਾਸਤੇ ਸਾਡੇ ਅਫਸਰ, ਸਾਡੇ ਮੰਤਰੀ ਸਾਹਿਬ, ਸਾਡੇ ਐਮ ਐਲ ਏ ਸਾਹਿਬ ਅਤੇ ਸਾਨੂੰ ਮਤਲਬ ਵੀ ਘਰਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਹੁਣ ਤੁਸੀਂ ਵੇਖੋ ਕੈਂਪ ਲੱਗ ਰਿਹਾ, ਪਰਸੋਂ ਆਪਣੇ ਵਲਟੋਹੇ ਕੈਂਪ ਲੱਗਾ ਸੀ ਜੀ, ਸਾਡੇ ਵੀ ਆ ਪਿਛਲੇ ਮਹੀਨੇ ਇੱਥੇ ਸੁਰ ਸਿੰਘ ਵੀ ਕੈਂਪ ਲੱਗਾ। ਸਾਰੇ ਮਹਿਕਮਿਆਂ ਦੇ ਨਾਲ ਸੰਬੰਧਿਤ ਜਿਹੜੇ ਅਫਸਰ ਇੱਥੇ ਆਏ ਅਤੇ ਮਤਲਬ ਵੀ ਸਾਡਾ ਇਹ ਵੇਖੋ, ਸਾਡੀ ਸੋਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਸੋਚ ਆ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ, ਵੀ ਮਤਲਬ ਵੀ ਦਫ਼ਤਰਾਂ ਦੇ ਵਿੱਚ ਜਿਹੜਾ ਬਿਨਾਂ ਕਿਸੇ ਮਤਲਬ ਵੀ ਰੁਕਾਵਟ ਦੇ, ਬਿਨਾਂ ਕਿਸੇ ਮਤਲਬ ਵੀ ਰਿਸ਼ਵਤ ਦੇ, ਠੀਕ ਆ, ਮਤਲਬ ਵੀ ਲੋਕਾਂ ਦੇ ਕੰਮ ਜਿਹੜੇ ਆ ਉਹ ਵੇਖੋ ਦਸ ਸੌ ਛਿਹੱਤਰ ਨੰਬਰ ਇੱਕ ਜਿਹੜਾ ਉਹ ਉਹ 'ਤੇ ਤੁਸੀਂ ਆਪਣਾ ਫੋਨ ਕਰੋ, ਤੁਹਾਡੇ ਘਰ ਜਿਸ ਤਰ੍ਹਾਂ ਕੋਈ ਤੁਸੀਂ ਪਾਸਪੋਰਟ ਬਣਾਉਣਾ, ਲਾਇਸੈਂਸ ਜਾਂ ਹੋਰ ਕੋਈ ਰਾਸ਼ਨ ਕਾਰਡ, ਜੋ ਵੀ ਤੁਹਾਡਾ ਮਤਲਬ ਵੀ ਹੈਗਾ ਕੋਈ ਨਿੱਕੇ ਜਿਹੜੇ ਕੰਮ ਆ, ਉਹ ਤੁਹਾਡੇ ਘਰ ਆਣ ਕੇ ਜਿਹੜੇ ਕਰਦੇ ਆ। ਉਹ ਸਾਡਾ ਮੇਨ ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਆ ਜੀ ਪਟਿਆਲੇ ਆ, ਉੱਥੇ ਚਾਰ ਪੰਜ ਦਿਨ ਉੱਥੇ ਲਾਈਦੇ ਆ ਵਰਕਿੰਗ ਡੇ ਦੇ ਵਿੱਚ। ਉੱਥੇ ਪੰਜਾਬ ਦੇ ਸਾਰੇ ਜਿੰਨੇ ਆਪਣੇ ਬਿਜਲੀ ਦੇ ਨਾਲ ਸੰਬੰਧਿਤ ਜਿਹੜੇ ਆਪਣੇ ਖਪਤਕਾਰ ਆ, ਉਹ ਉੱਥੇ ਸਾਰੇ ਮਿਲਦੇ ਆ ਉੱਧਰ ਦੇ। ਅਤੇ ਬਾਕੀ ਜਿਹੜੇ ਇੱਧਰ ਫਿਰ ਜਦੋਂ ਸੈਚਰਡੇ ਸੰਡੇ ਛੁੱਟੀ ਹੁੰਦੀ ਆ ਜੀ, ਠੀਕ ਆ, ਉਹ ਫਿਰ ਅਸੀਂ ਇੱਧਰ ਆਪਣੇ ਹਲਕੇ ਦੇ ਵਿੱਚ, ਆਪਣੇ ਅੰਮ੍ਰਿਤਸਰ ਸਾਡੀ ਰਿਹਾਇਸ਼ ਆ ਉੱਥੇ ਵੀ ਆ, ਅਤੇ ਉੱਥੇ ਵੀ ਮਤਲਬ ਵੀ ਵੱਖ ਵੱਖ ਹਲਕਿਆਂ ਤੋਂ ਜਿਹੜੇ ਬਿਜਲੀ ਖਪਤਕਾਰ ਆ ਉਹ ਆਉਂਦੇ ਆ। ਅਤੇ ਸ਼ਨੀ ਐਤਵਾਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਇੱਧਰ ਆਪਣੇ ਹਲਕੇ ਦੇ ਵਿੱਚ ਕੋਈ ਜਿੱਥੇ ਮਤਲਬ ਵੀ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਈਏ, ਆਪਣੇ ਵਰਕਰਾਂ ਦੇ ਨਾਲ, ਲੋਕਾਂ ਦੇ ਨਾਲ ਮਿਲੀਏ, ਅਤੇ ਇੱਥੇ ਫਿਰ ਪਿੰਡ ਅਸੀਂ ਘਰ ਮਤਲਬ ਵੀ ਬਹਿ ਕੇ ਇੱਥੇ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਕਰੀਦੀਆਂ ਜੀ। ਇਹ ਤੁਹਾਨੂੰ ਪਤਾ ਹੀ ਆ ਵੀ ਐਤਕੀ ਜਿਹੜਾ ਬਾਰਿਸ਼ਾਂ ਘੱਟ ਹੋਈਆਂ, ਠੀਕ ਆ, ਅਤੇ ਇਹ ਸਾਡਾ ਮਤਲਬ ਵੀ ਇੱਕ ਬੜਾ ਵੱਡਾ ਇਮਤਿਹਾਨ ਸੀ P S P C L ਦਾ, ਪਰ ਅਸੀਂ ਉਹਦੇ ਵਿੱਚ ਜਿਹੜਾ ਪਾਸ ਹੋਏ ਆ ਕਿ ਬਾਰਿਸ਼ ਨਾ ਹੋਣ ਦੇ ਬਾਵਜੂਦ ਵੀ ਜਿਹੜੀ ਖੇਤਾਂ ਨੂੰ ਏ ਪੀ ਕਨੈਕਸ਼ਨ ਜਿਹੜੇ ਆਪਣੇ, ਕਿਉਂਕਿ ਪੈਡੀ ਦਾ ਸੀਜ਼ਨ ਸੀ ਝੋਨੇ ਦਾ, ਅਤੇ ਤਕਰੀਬਨ ਮਤਲਬ ਵੀ ਸਾਰੇ ਥਾਵਾਂ 'ਤੇ ਜਿਹੜੇ ਆ ਮਤਲਬ ਵੀ ਜਿਸ ਤਰ੍ਹਾਂ ਵੱਖ ਵੱਖ ਗਰੁੱਪ ਬਣਾਏ ਸੀ ਅਤੇ ਤਿੰਨਾਂ ਭਾਗਾਂ ਦੇ ਵਿੱਚ ਵੰਡ ਕੇ ਫੀਡਰਾਂ ਦਾ ਮਤਲਬ ਵੀ ਜਿਹੜਾ ਸੀ ਉਹ ਵੱਖ ਵੱਖ ਮਤਲਬ ਅੱਠ ਅੱਠ ਘੰਟੇ ਜਿਹੜੀ ਬਿਜਲੀ ਆ ਉਹ ਪ੍ਰੋਪਰ ਦਿੱਤੀ ਆ। ਸ਼ਹਿਰਾਂ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਈ, ਏ ਸੀ ਚੱਲਦੇ ਰਹੇ ਆ ਜੀ, ਠੀਕ ਆ। ਅਤੇ ਮਤਲਬ ਵੀ ਕੋਈ ਵੇਖੋ ਹੈ ਤਾਂ ਬੜੀ ਮੁਸ਼ਕਲ ਹੀ ਬਿਜਲੀ, ਚਲੋ ਬਾਹਰੋਂ ਵੀ ਲੈਣੀ ਪਈ ਜੀ ਸਾਨੂੰ, ਠੀਕ ਆ, ਪਰ ਮਤਲਬ ਵੀ ਟਾਈਮ ਜਿਹੜਾ ਵਧੀਆ ਅਸੀਂ ਮਤਲਬ ਲੋਕਾਂ ਦਾ ਲੰਘਾਇਆ, ਕੋਈ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਗੀ। ਮਤਲਬ ਵੀ ਕਿਸਾਨ ਵੀ ਖੁਸ਼ ਆ, ਦੁਕਾਨਦਾਰ ਵੀ ਖੁਸ਼ ਆ, ਅਤੇ ਜਿਹੜੇ ਆਪਣੇ ਉਦਯੋਗਪਤੀ ਆ, ਇੰਡਸਟਰੀਅਸ ਆ, ਉਹਨਾਂ ਨੂੰ ਵੀ ਪੂਰੀ ਸਪਲਾਈ ਮਿਲੀ। ਬਾਕੀ ਤੁਸੀਂ ਤਾਂ ਵਿਚਰਦੇ ਰਹਿੰਦੇ ਜੇ, ਆਹ ਸਾਰੇ ਆਪਣੇ ਕਿਸਾਨ ਹੀ ਇੱਥੇ ਸਾਰੇ ਵੀਰ ਬੈਠੇ ਆ ਅਤੇ ਇਹਨਾਂ ਨੂੰ ਪੁੱਛੋ ਜੀ। ਮੇਰਾ ਬਿਜਲੀ ਵੱਲੋਂ ਤਾਂ ਕੋਈ ਮੁਸ਼ਕਿਲ ਨਹੀਂ। ਮਤਲਬ ਵੀ ਮੈਨੂੰ ਹੈਰਾਨੀ ਵਾਲੀ ਗੱਲ ਇਹ ਗੱਲ ਆ ਵੀ ਮੈਨੂੰ ਕਈਆਂ ਦੇ ਨਾ ਵੀਰਾਂ ਦੇ ਫੋਨ ਆਉਂਦੇ ਰਹੇ ਵੀ ਤੁਸੀਂ ਤਾਂ ਆਪਣਾ ਡਾਕਟਰ ਸਾਹਿਬ ਇੰਨੀ ਬਿਜਲੀ ਦੇ ਰਹੇ ਜੇ, ਤੁਸੀਂ ਧਰਤੀ 'ਚੋਂ ਪਾਣੀ ਮੁਕਾ ਦੇਣਾ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਭਰਾਵੋ ਵੇਖੋ, ਅਸੀਂ ਬਿਜਲੀ ਤਾਂ ਦੇਣੀ ਇਹ ਫਰਜ਼ ਆ ਸਾਡਾ, ਸਰਕਾਰ ਦਾ, ਸਾਡਾ ਵੀ ਫਰਜ਼ ਆ। ਸਰਕਾਰ ਵੀ ਮਤਲਬ ਵੀ ਚੌਵੀ ਘੰਟੇ ਜਿਹੜੀ ਬਿਜਲੀ ਸਪਲਾਈ ਦੇਣ ਵਾਸਤੇ ਮਤਲਬ ਵੀ ਪਾਬੰਦ ਆ। ਅਤੇ ਮੋਟਰ ਜਿਹੜੀ ਚਲਾਉਣੀ ਤੁਸੀਂ ਆਪਣੇ ਲੋੜ ਅਨੁਸਾਰ ਚਲਾਓ ਜਿੰਨੀ।
ਜੀ।
ਮੈਂ ਤਾਂ ਸਾਰੇ ਕਿਸਾਨਾਂ ਨੂੰ, ਸਾਰੇ ਹੋਰ ਵੀ ਖਪਤਕਾਰ ਵੀਰਾਂ ਨੂੰ ਵੀ ਜਿੰਨੀ ਆਪਾਂ ਨੂੰ ਇਹ ਇਹ ਨਹੀਂ ਵੀ ਸਪਲਾਈ ਵੱਧ ਆ ਗਈ ਅਤੇ ਆਪਾਂ ਵੱਧ, ਜਿੰਨੀ ਲੋੜ ਆ ਉਨੀ ਬਿਜਲੀ ਵਰਤੋ ਅਤੇ ਬਿਜਲੀ ਦਾ ਕੋਈ ਘਾਟਾ ਨਹੀਂ ਜੀ।